ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਰਸਨਾ ਉਚਰੰਤ ਨਾਮੰ ਸ਼ਰਵਣੰ ਸੁਨੰਤ ਸ਼ਬਦ ਅੰਮ੍ਰਿਤੈ।
ਰਸਨਾ ਉਚਰੰਤ ਨਾਮੰ, ਇੱਥੇ ਵਿਸਰਾਮ। ਸ਼ਰਵਣੰ ਸੁਨੰਤ ਸ਼ਬਦ ਅੰਮ੍ਰਿਤੈ, ਇਸ ਨੂੰ ਅੰਮ੍ਰਿਤੈ ਬੋਲਣਾ।
ਨਾਨਕ ਤੈਨ ਸਾਧ ਬਲਿਹਾਰੰ ਜਿਨਾ ਧਿਆਨ ਪਾਰ ਬ੍ਰਹਮਣੈ।
ਪਾਰ ਬ੍ਰਹਮਣੈ।
ਹੱਬ ਕੁੜਾਵੇ ਕੰਮ ਇਕ ਸਸਾਈ ਬਾਹਰੇ।
ਕੁੜਾਵੇ ਨਹੀਂ ਕਹਿਣਾ, ਕੂੜਾਵੇ, ਦਲੈਂਕੜ ਨਾਲ ਉਚਾਰਨ ਕਰਨਾ। ਹੱਬ ਕੂੜਾਵੇ ਕੰਮ ਇੱਕ ਸਸਾਈ ਬਾਹਰੇ।
ਨਾਨਕ ਸੇਈ ਧੰਨ ਜਿਨਾ ਪਿਰ ਹੜੀ ਸੱਚ ਸਿਓ। ਪੌੜੀ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ।
ਕਥਾ ਪਦ ਪੂਲਾ ਹੀ ਉਚਾਰਨ ਕਰਨਾ।
ਪੂਰੇ ਤੇ ਪ੍ਰਧਾਨ ਨਿਵਾਵਹਿ ਪ੍ਰਭ ਮੱਥਾ। ਮੱਥਾ।
ਨਿਵਾਵਹਿ ਪ੍ਰਭ, ਨਿਵਾਵਹਿ ਪ੍ਰਭ ਮੱਥਾ, ਮੱਥਾ ਕਸ ਕੇ ਬੋਲਣਾ ਹੈ।
ਹਰ ਜਸ ਲਿਖੈ ਬੇਅੰਤ।
ਬੇਅੰਤ ਇਕੱਠਾ ਹੀ ਹੈ।
ਹਰ ਜਸ ਲਿਖੈ ਬੇਅੰਤ ਸੋ ਹੈ ਸੇ ਹੱਥਾ। ਚਰਨ ਪੁਨੀਤ ਪਵਿੱਤਰ ਚਾਲਹਿ ਪ੍ਰਭ ਮੱਥਾ ਪਥਾ।
ਇਹ ਦਰਮਿਆਨਾ ਜਿਹਾ ਬੋਲਣਾ, ਪੱਥਾ ਯਾਨੀ ਪੰਥ, ਰਸਤੇ ਤੇ। ਚੱਲ ਹੈ ਪ੍ਰਭ ਪੱਥਾ।
ਸੰਤਾਂ ਸੰਗ ਉਧਾਰ ਸਗਲਾ ਦੁਖ ਲੱਥਾ।
ਸ਼ਲੋਕ। ਭਾਵੀ ਉਦੋਤ ਕਰਣੰ ਹਰ ਰਮਣੰ ਸੰਜੋਗ ਪੂਰਨਹਿ।
ਉਦੋਤ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਭਾਵੀ ਉਦੋਤ ਕਰਣੰ, ਇੱਥੇ ਵਿਸਰਾਮ। ਹਰ ਰਮਣੰ ਸੰਜੋਗ ਪੂਰਨ ਹੈ।
ਭਾਵੀ ਉਦੋਤ ਕਰਣੰ ਹਰ ਰਮਣੰ ਸੰਜੋਗ ਪੂਰਨਹਿ।
ਸੰਜੋਗ ਉੱਤੇ ਟਿੱਪੀ ਲੱਗੀ ਹੋਈ ਹੈ।
ਗੋਪਾਲ ਦਰਸ ਭੇਟੰ ਸਫਲ ਨਾਨਕ ਸੋ ਮਹੂਰਤ ਹੈ। ਕੀਮ ਨ ਸਕਾ ਪਾਏ ਸੁਖ ਮਿੱਤੀ ਹੂ ਬਾਹਰੇ। ਨਾਨਕ ਸਾ ਵੇਲੜੀ ਪਰਵਾਣ ਜਿਤ ਮਿਲੰਦੜੋ ਮਾ ਪਿਰੀ।
ਜੇਤ ਪੋਲਾ ਹੀ ਬੋਲਣਾ ਹੈ। ਜੇਤ ਮਿਲੰਦੜੋ ਮਾ ਪੀਰੀ, ਮਾ ਪੀਰੀ ਪਾਠ ਸੰਬੰਧਕ ਹੈ। ਮਾਂ ਨਹੀਂ ਕਹਿਣਾ, ਨਾਸਕੀ ਨਹੀਂ ਬੋਲਣਾ, ਮਾ ਪੀਰੀ ਉਚਾਰਨ ਕਰਨਾ ਹੈ।
ਜਿਤ ਮਿਲੰਦੜੋ ਮਾ ਪਿਰੀ। ਪੌੜੀ। ਸਾ ਵੇਲਾ ਕਹੋ ਕੌਣ ਹੈ ਜਿਤ ਪ੍ਰਭ ਕੋ ਪਾਈ। ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲੈ ਗੁਸਾਈ। ਆਠ ਪਹਿਰ ਹਰ ਧਿਆਇ ਕੈ ਮਨ ਇੱਛ ਪੁਜਾਈ। ਵੱਡਾ ਭਾਗ ਸਤ ਸੰਗ ਹੋਏ ਨਿਵ ਲਾਗਾ ਪਾਈ। ਮਨ ਦਰਸ਼ਨ ਕੀ ਪਿਆਸ ਹੈ ਨਾਨਕ ਬਲ ਜਾਈ।
ਸ਼ਲੋਕ।
ਪਤਿਤ ਪੁਨੀਤ ਗੋਬਿੰਦੈ ਹੈ, ਸਰਬ ਦੋਖ ਨਿਵਾਰਣੈ ਹੈ, ਸਰਣ ਸੂਰ ਭਗਵਾਨੈ ਹੈ। ਜਪੰਤ ਨਾਨਕ ਹਰ ਹਰ ਹਰੇ। ਛੱਡਿਓ ਹੱਬ ਆਪ ਲੱਗੜੋ ਚਰਣਾ ਪਾਸ, ਨੱਠੜੋ ਦੁਖ ਤਾਪ, ਨਾਨਕ ਪ੍ਰਭ ਪੇਖੰਦਿਆ। ਪੌੜੀ। ਮੇਲ ਲੈ ਹੋ ਦਇਆਲ ਤਹਿ ਪਏ ਦੁਆਰਿਆ, ਰਖ ਲੇਵੋ ਦੀਨ ਦਇਆਲ ਭ੍ਰਮਤ ਬਹੁ ਹਾਰਿਆ। ਭਗਤ ਵਸ਼ਲ ਤੇਰਾ ਬਿਰਦ ਹਰ ਪਤਿਤ ਉਧਾਰਿਆ। ਇਹ ਬਹੁਤ ਯਾਦ ਰੱਖਣ ਵਾਲੀ ਯਮਕ ਹੈ। ਭਗਤ ਵਸ਼ਲ ਤੇਰਾ ਬਿਰਦ, ਇੱਥੇ ਵਿਸਰਾਮ ਹੈ, ਦੱਦੇ ਨਾਲ ਉਚਾਰਨ ਕਰਨਾ ਬਿਰਦ। ਹਰ ਹਰ ਪਤਿਤ ਨਹੀਂ ਕਹਿ ਦੇਣਾ, ਹਰ ਪਦ ਤੇ ਯਮਕ ਲਾ ਦੇਣੀ ਹੈ। ਹਰ ਪਤਿਤ ਉਧਾਰਿਆ। ਤੁਝ ਬਿਨ ਨਾਹੀ ਕੋਏ ਬਿਨਾ ਮੋਹ ਸਾਰਿਆ, ਕਰ ਗਹਿ ਲੇਹੁ ਦਇਆਲ ਸਾਗਰ ਸੰਸਾਰਿਆ।
ਸ਼ਲੋਕ। ਸੰਤ ਉਧਰਨ ਦਇਆਲੰ।
ਹਾਂਜੀ, ਸੰਤ ਉਧਰਨ ਦਇਆਲੰ।
ਅਸਰੰ ਗੋਪਾਲ ਕੀਰਤਨ ਹੈ।
ਕਈ ਉਦਾਹਰਣ ਪਾਠ ਕਰਦੇ ਨੇ, ਪਹਿਲਾ ਮੁੱਖ ਉਧਰਨ ਹੀ ਹੈ। ਸੰਤ ਉਧਰਨ ਦਇਆਲੰ ਆਸਰੰ ਗੋਪਾਲ ਕੀਰਤਨੈ।
ਨਿਰਮਲੰ ਸੰਤ ਸੰਗੇਨ ਓਟ ਨਾਨਕ ਪਰਮੇਸ਼ੁਰ ਹੈ। ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਕਾਮ।
ਹਾਂਜੀ, ਚੰਦਨ ਚੰਦ ਨਾ ਸਰਦ ਰੁੱਤ, ਇੱਥੇ ਵਿਸਰਾਮ, ਮੂਲ ਨਾ ਮਿਟਈ ਘਾਮ।
ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਪੌੜੀ। ਚਰਨ ਕਮਲ ਕੀ ਓਟ ਉਧਰੇ ਸਗਲ ਜਨ।
ਜਨ ਪੋਲਾ ਹੀ ਬੋਲਣਾ, ਜਨ ਨਹੀਂ ਕਹਿ ਦੇਣਾ।
ਸੁਣ ਪ੍ਰਤਾਪ ਗੋਵਿੰਦ ਨਿਰਭਉ ਭਏ ਮਨ।
ਮਨ ਵੀ ਪੋਲਾ ਹੀ ਬੋਲਣਾ।
ਤੋਟ ਨ ਆਵੈ ਮੂਲ ਸੰਚਿਆ ਨਾਮ ਧਨ। ਸੰਤ ਜਨਾ ਸਿਉ ਸੰਗ ਪਾਈਐ ਵੱਡਾ ਪੁੰਨ ਪੁੰਨ।
ਇਹ ਕਸ ਕੇ ਬੋਲਣਾ ਪੁੰਨ, ਕਿਉਂਕਿ ਇਹ ਪਿੱਛੇ ਸਾਰੇ ਪਦ ਆ ਹੀ ਗਏ ਹਨ। ਜੇ ਜਨ ਕਹਿ ਦਾਂਗੇ ਉਹਦਾ ਅਰਥ ਹੁੰਦਾ ਸੇਵਕ ਜਨ, ਤਾਂ ਜਿਵੇਂ ਜਨ ਚੜ੍ਹਦੀ ਹੈ, ਤੇ ਇਸੇ ਤਰ੍ਹਾਂ ਜੇ ਮਨ ਕਹਿ ਦਾਂਗੇ ਤੇ ਉਹ ਆਪਣੇ ਮਨ ਦਾ ਵਾਚਕ ਬਣ ਜਾਂਦਾ, ਮੇਰਾ ਮਨ, ਮੇਰਾ ਚਿੱਤ। ਤੇ ਮਨ ਕਹਿ ਦਾਂਗੇ ਮੇਰੀ ਗੱਲ ਮੰਨ। ਇਸੇ ਤਰ੍ਹਾਂ ਧਨ ਪੈਸੇ ਦਾ ਵਾਚਕ ਹੁੰਦਾ, ਜੋ ਧੰਨ ਕਹਿ ਦਾਂਗੇ ਤਾਂ ਉਹ ਕਿਸੇ ਨੂੰ ਵਡਿਆਈ ਦੇਣੀ ਹੋਵੇ ਤਾਂ ਉਹ ਧੰਨ ਸ਼ਬਦ ਆਪਾਂ ਕਹਿੰਦੇ ਹਾਂ।
ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਣ।
ਸੁਣ ਵੀ ਬੋਲਾ ਬੋਲਣਾ, ਸੁਣ ਨਹੀਂ ਕਹਿ ਦੇਣਾ।
ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨਹਿ।
ਚਰਣੰ ਨਾਮ ਕੀਰਤਨ ਹੈ।
ਦਇਆਲ ਪੁਰਖ ਭਗਵਾਨਹਿ ਨਾਨਕ ਲਿਪਤ ਨਾ ਮਾਇਆ।
ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਨਾਨਕ ਲਿਪਤ ਨਾ ਮਾਇਆ।
ਪਾਹੇ ਬਲੰਦੜੀ ਬੁਝ ਗਈ।
ਬੁਝ ਪੋਲਾ ਹੀ ਬੋਲਣਾ। ਪਾਹੇ ਬਲੰਦੜੀ ਬੁਝ ਗਈ।
ਰਖੰਦੜੋ ਪ੍ਰਭ ਆਪ ਜਿਨ ਉਪਾਈ ਮੇਦਨੀ।
ਜਿਨ ਨਹੀਂ ਕਹਿਣਾ, ਜਿਨ ਪੋਲਾ ਹੀ ਬੋਲਣਾ। ਜਿਨ ਉਪਾਈ ਮਿਦਨੀ।
ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ।
ਨਾਨਕ ਪਦ ਤੇ ਯਮਕ ਲਾ ਦੇਣੀ ਹੈ।
ਪੌੜੀ। ਜਾ ਪ੍ਰਭ ਭਏ ਦਇਆਲ ਨਾ ਵਿਆਪੈ ਮਾਇਆ। ਕੋਟ ਅਗਾ ਗਏ ਨਾਸ।
ਅਗਾ ਗੱਗਾ ਨਹੀਂ ਬੋਲਣਾ, ਘੱਗਾ ਬੋਲਣਾ। ਕੋਟ ਅਗਾ ਗਏ ਨਾਸ।
ਕੋਟ ਅਗਾ ਗਏ ਨਾਸ ਹਰ ਇੱਕ ਧਿਆਇਆ। ਨਿਰਮਲ ਭਏ ਸਰੀਰ ਜਾਨ ਧੂਰੀ ਨਾਇਆ।
ਜਨ ਧੂਰੀ ਨਾਇਆ, ਨਾਇਆ ਭਾਰਾ ਉਚਾਰਨ ਕਰਨਾ।
ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਵਾਇਆ।
ਸ਼ਲੋਕ। ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ।
ਨਾਰਾਇਣ ਹੈ, ਨੰਨੇ ਦੇ ਵੀ ਕੰਨਾ, ਰਾਰੇ ਦੇ ਵੀ ਕੰਨਾ, ਨਾਰਾਇਣ ਹੈ।
ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ। ਗੁਰ ਦਇਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਨ ਹੈ।
ਹਾਂਜੀ, ਗੁਰ ਦਇਆਲ ਸਮਰੱਥ ਗੁਰ, ਇੱਥੇ ਵਿਸਰਾਮ ਹੈ। ਗੁਰ ਨਾਨਕ ਇੱਥੇ ਠਹਿਰਾ ਦੇ ਕੇ ਬੋਲਣਾ। ਗੁਰ ਨਾਨਕ ਪਤਿਤ ਉਦਾਹਰਨ ਹੈ।
ਭਉਜਲ ਬਿਖਮ ਅਸਗਾਹੁ ਗੁਰ ਬੋਹਿਥੈ ਤਾਰਿਅਮ। ਨਾਨਕ ਪੂਰ ਕਰਮ ਸਤਿਗੁਰ ਚਰਣੀ ਲੱਗਿਆ। ਪੌੜੀ। ਧੰਨ ਧੰਨ ਗੁਰਦੇਵ ਜਿਸ ਸੰਗ ਹਰ ਜਪੇ, ਗੁਰ ਕਿਰਪਾਲ ਜਬ ਭਏ ਤਾ ਅਵਗੁਣ ਸਭ ਛਪੇ।
ਜਪੇ ਛਪੇ ਬੋਲੇ ਹੀ ਪਦ ਉਚਾਰਨ ਕਰਨੇ ਹਨ।
ਪਾਰ ਬ੍ਰਹਮ ਗੁਰਦੇਵ ਨੀਚੋ ਉੱਚ ਥਪੇ।
ਨੀਚਹੁ, ਇੱਥੇ ਯਮਕ ਲਾ ਦੇਣੀ ਹੈ। ਨੀਚਹੁ ਉੱਚ ਥਪੇ।
ਕਾਟ ਸਿਲਕ ਦੁਖ ਮਾਇਆ ਕਰ ਲੀਨੇ ਆਪ ਦਸੇ।
ਆਪ ਦਸੇ ਇਕੱਠਾ ਪਾਠ ਨਹੀਂ ਕਰਨਾ, ਆਪਣੇ ਦਾਸ ਆਪ ਦਸੇ ਵੱਖਰਾ ਬੋਲਣਾ ਹੈ। ਕਾਟ ਸਿਲਕ ਦੁਖ ਮਾਇਆ, ਇੱਥੇ ਵਿਸਰਾਮ, ਕਰ ਲੀਨੇ ਆਪ ਦਸੇ।
ਗੁਣ ਗਾਏ ਬੇਅੰਤ ਰਸਨਾ ਹਰ ਜਪ ਜਸੇ।
ਸ਼ਲੋਕ। ਦ੍ਰਿਸ਼ਟੰਤ ਏਕੋ ਸੁਨੀਅੰਤ ਏਕੋ ਵਰਤੰਤ ਏਕੋ ਨਰ ਹਰਹਿ। ਦ੍ਰਿਸ਼ਟੰਤ ਏਕੋ, ਇੱਥੇ ਥੋੜਾ ਠਹਿਰਾ ਦੇ ਦੇਣਾ। ਸੁਨੀਅੰਤ ਏਕੋ, ਇੱਥੇ ਵਿਸਰਾਮ ਹੈ। ਵਰਤੰਤ ਏਕੋ ਨਰ ਹਰਹਿ। ਨਾਮ ਦਾਨ ਜਾ ਚੰਤ ਨਾਨਕ ਦਇਆਲ ਪੁਰਖ ਕਿਰਪਾ ਕਰਹਿ। ਹਿੱਕ ਸੇਵੀ ਹਿੱਕ ਸੰਮਲਾ ਹਰ ਇਕਸ ਪਹਿ ਅਰਦਾਸ। ਨਾਮ ਵਖਰ ਧਨ ਸੰਚਿਆ ਨਾਨਕ ਸੱਚੀ ਰਾਸ। ਪੌੜੀ। ਪ੍ਰਭ ਦਇਆਲ ਬੇਅੰਤ ਪੂਰਨ ਇਕ ਏਹੂ। ਸਭ ਕਿਛ ਆਪੇ ਆਪ ਦੂਜਾ ਕਹਾ ਕੇਹੂ। ਆਪ ਕਰਹੁ ਪ੍ਰਭ ਦਾਨ ਆਪੇ ਆਪ ਲੇਹੁ। ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਥੇਹੁ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਵਣ ਜਾਣਾ ਹੁਕਮ ਸਭ, ਇੱਥੇ ਵਿਸਰਾਮ ਹੈ। ਨਿਹਚਲ ਤੁਧ ਥੇਹੁ। ਨਾਨਕ ਮੰਗੈ ਦਾਨ ਕਰ ਕਿਰਪਾ ਨਾਮ ਦੇਹੁ।
ਜੈਤਸਰੀ ਬਾਣੀ ਭਗਤਾ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਕਛੂ ਨ ਜਾਣੋ।
ਹਾਂਜੀ, ਨਾਥ ਪਦ ਤੇ ਵਿਸਰਾਮ ਲਾਉਣਾ ਹੈ। ਨਾਥ ਕਛੂ, ਇਹ ਕਛੂ ਐੜਾ ਲਾ ਕੇ ਬੋਲਣਾ ਹੈ। ਕਛੂ ਪਦ ਤੇ ਯਮਕ ਲਾ ਦੇਣੀ ਹੈ। ਕਛੂ ਨ ਜਾਣੋ।
ਨਾਥ ਕਛੂ ਨ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ।
ਮਨ ਪਦ ਤੇ ਵਿਸਰਾਮ ਲਾ ਦੇਣਾ ਹੈ। ਮਨ ਮਾਇਆ ਕੈ ਹਾਥ ਬਿਕਾਨੋ।
ਮਨ ਮਾਇਆ ਕੈ ਹਾਥ ਬਿਕਾਨੋ। ਰਹਾਉ। ਤੁਮ ਕਹੀਅਤ ਹਉ ਜਗਤ ਗੁਰ ਸੁਆਮੀ।
ਕਹੀਅਤ ਹਉ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ। ਤੁਮ ਕਹੀਅਤ ਹਉ, ਇੱਥੇ ਵਿਸਰਾਮ। ਜਗਤ ਗੁਰ ਸੁਆਮੀ।
ਤੁਮ ਕਹੀਅਤ ਹਉ ਜਗਤ ਗੁਰ ਸੁਆਮੀ, ਹਮ ਕਹੀਅਤ ਕਲ ਜੁਗ ਕੇ ਕਾਮੀ।
ਇਨ ਪੰਚਨ ਮੇਰੋ ਮਨ ਜੋ ਬਿਗਾਰਿਓ।
ਹਾਂਜੀ, ਇਨ ਪੰਚਨ ਮੇਰੋ ਮਨ ਜੋ ਬਿਗਾਰਿਓ।
ਪਲ ਪਲ ਹਰ ਜੀਤੇ ਅੰਤਰ ਪਾਰਿਓ।
ਹਾਂ, ਪਲ ਪਲ ਇੱਥੇ ਵਿਸਰਾਮ ਹੈ।
ਜਤ ਦੇਖੋ ਤਤ ਦੁਖ ਕੀ ਰਾਸੀ।
ਇਹ ਜਤ ਤਤ ਕਸ ਕੇ ਨਹੀਂ ਬੋਲਨੇ, ਪੋਲੇ ਬੋਲਨੇ ਹਨ। ਜਤ ਦੇਖੋ ਤਤ ਦੁਖ ਕੀ ਰਾਸੀ।
ਅਜੋ ਨਾ ਪਤਿਆਏ ਨਿਗਮ ਭੈ ਸਾਖੀ।
ਅਜੋਂ ਉਚਾਰਨ ਕਰਨਾ ਹੈ, ਜੱਜੇ ਦੇ ਕਨੌੜਾ ਵੀ ਹੈ, ਨਾਲ ਬਿੰਦੀ ਹੈ। ਅਜੋਂ ਨਾ ਪਤਿਆਏ ਆਮ ਪਾਠੀ ਸਿੰਘ ਬੋਲ ਜਾਂਦੇ ਨੇ, ਤੱਤੇ ਦੇ ਨਾਲ ਪਤਿਆਏ ਉਚਾਰਨ ਕਰਨਾ ਹੈ। ਤੱਤੇ ਸਿਹਾਰੀ ਐੜੇ ਕੰਨਾ ਪੱਪਾ, ਤੱਤੇ ਸਿਹਾਰੀ ਐੜੇ ਕੰਨਾ ਈੜੀ ਸਿਹਾਰੀ, ਪਤਿਆਏ ਬੋਲਣਾ ਹੈ।
ਅਜੋ ਨਾ ਪਤਿਆਏ ਨਿਗਮ ਭੈ ਸਾਖੀ। ਗੋਤਮ ਨਾਰ ਉਮਾਪਤ ਸੁਆਮੀ।
ਹਾਂ, ਉਮਾਪਤ, ਉਮਾ ਅਤੇ ਪਤ ਦੇ ਵਿੱਚ ਡੈਸ਼ ਜੀ ਦੇ ਕੇ ਲੰਮੀ ਆਵਾਜ਼ ਨਾਲ ਬੋਲਣਾ ਹੈ। ਉਮਾ ਦਾ ਪਤੀ ਯਾਨੀ ਸ਼ਿਵ ਜੀ। ਗੌਤਮ ਨਾਰ ਉਮਾਪਤ ਸੁਆਮੀ,
ਗੋਤਮ ਨਾਰ ਉਮਾਪਤ ਸੁਆਮੀ।
ਇਕੱਠੇ ਹੀ ਉਮਾਪਤ,
ਗੋਤਮ ਨਾਰ ਉਮਾਪਤ ਸੁਆਮੀ।
ਪਤ ਸੁਆਮੀ ਨਹੀਂ ਇੱਧਰ ਲਾਉਣਾ ਹੈ, ਉਮਾਪਤ ਸੁਆਮੀ।
ਗੋਤਮ ਨਾਰ ਉਮਾਪਤ ਸੁਆਮੀ ਸੀਸ ਧਰਨ ਸਹਸ ਭਾਗ ਗਾਮੀ।
ਭਾਗ ਪਦ ਪੋਲਾ ਹੀ ਉਚਾਰਨ ਕਰਨਾ ਹੈ, ਸਹਿਸ ਭਾਗ ਗਾਮੀ।
ਇਨ ਦੂਤਨ ਖਲ ਬਦ ਕਰ ਮਾਰਿਓ।
ਇਨ ਦੂਤਨ ਇੱਥੇ ਵਿਸਰਾਮ, ਖਲ ਵੱਧ ਕਰ ਮਾਰਿਓ।
ਵੱਡੋ ਨਿਲਾਜ।
ਵੱਡੋ ਨਿਲਾਜ, ਥੋੜਾ ਜਿਹਾ ਕੱਸ ਕੇ ਬੋਲਣਾ।
ਵੱਡੋ ਨਿਲਾਜ ਅਜਹੂ ਨਹੀਂ ਹਾਰਿਓ। ਕਹਿ ਰਵਿਦਾਸ ਕਹਾ ਕੈਸੇ ਕੀਜੈ ਬਿਨ ਰਘੁਨਾਥ ਸਰਨ ਕਾ ਕੀ ਲੀਜੈ।
ਰਘੁਨਾਥ ਦਲੈਂਕੜ ਨਹੀਂ ਲਾ ਦੇਣੇ, ਔਂਕੜ ਨਾਲ ਉਚਾਰਨ ਕਰਨਾ ਹੈ। ਬਿਨ ਰਘੁਨਾਥ ਸਰਨ, ਇੱਥੇ ਯਮਕ ਲਾ ਦੇਣੀ ਹੈ। ਰਘੁਨਾਥ ਪਦ ਤੇ ਵਿਸਰਾਮ ਹੈ। ਸਰਨ ਕਾ ਕੀ ਲੀਜੈ, ਕਾ ਕੀ ਉਚਾਰਨ ਕਰਨਾ, ਕਾਕੀ ਨਹੀਂ ਕਹਿਣਾ ਹੈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।